ਸਤਿ ਸ਼੍ਰੀ ਅਕਾਲ, ਮੈਂ Dr. Gouravjeet। ਇਸ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਆਪਾਂ PINK WORM ਯਾਨੀ ਕਿ ਗੁਲਾਬੀ ਸੁੰਡੀ ਬਾਰੇ, ਜਿਸ ਨੇ ਇਸ ਸਾਲ ਕੀ ਪਿਛਲੇ ਕਈ ਸਾਲਾਂ ਤੋਂ ਕਣਕ ਦਾ ਕਾਫੀ ਨੁਕਸਾਨ ਕਰਦੀਆਂ ਆ ਰਹੀਆਂ ਨੇ। ਇਹਦੇ ਕਾਰਨ ਕੀ ਨੇ ਆਉਣ ਦੇ ਅਤੇ ਕੀ ਨੁਕਸਾਨ ਹੈ, ਉਸ ਦੇ ਬਾਰੇ ਵਿਸਥਾਰ ਨਾਲ ਗੱਲ ਕਰਦੇ ਹਾਂ। ਨਵਨੀਤ ਮਹੰਤ ਦੁਆਰਾ ਇਹ ਜਿਹੜੀ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਹੈ ਬਣਾਈ ਗਈ ਹੈ। ਤਾਂ ਇਹਦੇ ਵਿੱਚ ਇਹਨਾਂ ਨੇ ਜਿਹੜੀਆਂ ਇਸ ਦੇ ਬਾਰੇ ਗੁਲਾਬੀ ਸੁੰਡੀ ਬਾਰੇ ਗੱਲਾਂ ਦੱਸੀਆਂ ਨੇ, ਉਹਨਾਂ ਬਾਰੇ ਪਹਿਲਾਂ ਚਰਚਾ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਇਹ ਪੋਲੀਫੇਗਸ ਇਨਸੈਕਟ ਹੈ, ਜਾਣੀ ਕਿ ਇਹ ਕਈ ਫਸਲਾਂ ਜਾਂ ਕਈ ਤਰ੍ਹਾਂ ਦੀ ਬਨਸਪਤੀ ਦੇ ਉੱਪਰ ਜਿਉਂਦਾ ਰਹਿ ਸਕਦਾ, ਉਹਨਾਂ ਦੇ ਉੱਪਰ ਇਹ ਨਿਰਭਰ ਕਰਦਾ ਹੈ। ਗੁਲਾਬੀ ਸੁੰਡੀ ਕਣਕ, ਰਾਗੀ, ਝੋਨਾ, ਗੰਨਾ, ਮੱਕੀ ਅਤੇ ਜਵਾਰ, ਇਹਨਾਂ ਸਾਰਿਆਂ ਦੇ ਉੱਪਰ ਫੀਡ ਕਰ ਸਕਦੀ ਹੈ, ਜਿਹਨਾਂ ਨੂੰ ਖਾ ਸਕਦੀ ਹੈ, ਇਹਨਾਂ ਦੇ ਉੱਪਰ ਜਿਉਂਦੀ ਰਹਿ ਸਕਦੀ ਹੈ। ਸੁੰਡੀ ਭੂਰੇ ਅਤੇ ਗੁਲਾਬੀ ਰੰਗ ਦੀ ਹੁੰਦੀ ਹੈ ਅਤੇ ਇਹ 25 ਮਿਲੀਮੀਟਰ ਤੱਕ ਇਹਦਾ ਲੰਬਾਈ ਹੋ ਸਕਦੀ ਹੈ। ਇਹਦਾ ਭਮੱਕੜ ਪਰਾਲੀ ਵਰਗੇ ਰੰਗ ਦਾ ਹੋ ਸਕਦਾ। ਅੱਗੇ ਦੇ ਜੀਵਨ ਚੱਕਰ ਬਾਰੇ ਗੱਲ ਕਰ ਲਈਏ ਤਾਂ ਮਾਰਚ ਤੋਂ ਲੈ ਕੇ ਨਵੰਬਰ ਤੱਕ ਇਹ ਝੋਨੇ ਦੇ ਉੱਪਰ ਆਪਦਾ ਜੀਵਨ ਬਸਰ ਕਰਦੀ ਹੈ। ਉਸ ਤੋਂ ਬਾਅਦ ਇਹ ਕਣਕ ਦੇ ਉੱਪਰ ਮਾਈਗ੍ਰੇਟ ਹੋ ਜਾਂਦੀ ਹੈ। ਇਹਦੇ ਭਮੱਕੜ ਰਾਤ ਨੂੰ ਉੱਡਦੇ ਨੇ ਅਤੇ ਪੱਤਿਆਂ ਦੇ ਉੱਪਰ ਅਤੇ ਧਰਤੀ ਦੇ ਉੱਪਰ ਇਹ ਆਂਡੇ ਦੇ ਸਕਦੇ ਨੇ। 6 ਤੋਂ 8 ਦਿਨ ਦੇ ਵਿੱਚ ਕੈਟਰਪਿਲਰਸ ਬਾਹਰ ਆ ਜਾਂਦੇ ਨੇ ਆਂਡਿਆਂ ਤੋਂ ਅਤੇ ਉਹ ਬੂਟੇ ਦੇ ਵੱਖ-ਵੱਖ ਹਿੱਸਿਆਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਨੇ, ਸਪੈਸ਼ਲੀ ਉਹਦੇ ਤਣੇ ਨੂੰ। ਬੂਟੇ ਕਈ ਵਾਰੀ ਪੂਰੇ ਦੇ ਪੂਰੇ ਖਤਮ ਹੋ ਜਾਂਦੇ ਨੇ ਅਤੇ ਉਸ ਤੋਂ ਬਾਅਦ ਉਹ ਨੇੜੇ ਦੇ ਬੂਟਿਆਂ ਦੇ ਉੱਪਰ ਵੀ ਹਮਲਾ ਕਰਦੇ ਨੇ। ਇਹ ਹਮਲਾ 3 ਤੋਂ 4 ਹਫ਼ਤਿਆਂ ਤੱਕ ਜਾਰੀ ਰਹਿ ਸਕਦਾ। ਉਸ ਤੋਂ ਬਾਅਦ ਅਗਲੀ ਜਿਹੜੀ ਇਹਨਾਂ ਦੀ ਸਟੇਜ ਹੈ ਪਿਊਪਾ ਦੇ ਵਿੱਚ, ਉਸ ਦੇ ਵਿੱਚ ਇਹ ਤਬਦੀਲ ਹੋ ਜਾਂਦੇ ਨੇ। ਇਹਦੇ ਜੀਵਨ ਚੱਕਰ ਦੀ ਪਿਊਪਾ ਸਟੇਜ ਜਿਹੜੀ ਹੈ ਉਹ ਇੱਕ ਹਫ਼ਤਾ ਚੱਲਦੀ ਹੈ ਅਤੇ ਇਸ ਤਰੀਕੇ ਨਾਲ ਇਹ ਲਗਭਗ 6 ਤੋਂ 7 ਹਫ਼ਤਿਆਂ 'ਚ ਆਪਦਾ ਜੀਵਨ ਚੱਕਰ ਪੂਰਾ ਕਰਦਾ ਅਤੇ ਇੱਕ ਸਾਲ ਦੇ ਵਿੱਚ 4 ਤੋਂ 5 ਪੀੜ੍ਹੀਆਂ ਇਸ ਦੀਆਂ ਫਸਲਾਂ ਦੇ ਉੱਪਰ ਆ ਜਾਂਦੀਆਂ ਨੇ। ਛੋਟੇ ਬੂਟਿਆਂ ਦਾ ਇਹ ਟੋਟਲੀ ਨੁਕਸਾਨ ਕਰ ਦਿੰਦਾ ਅਤੇ ਜਿਹੜੇ ਵੱਡੇ ਬੂਟੇ ਨੇ ਉਹਨਾਂ ਦੇ ਵਿੱਚੋਂ ਇਹ ਗੋਭਾਂ ਨੂੰ ਕੱਟ ਦਿੰਦਾ ਅਤੇ ਜਿਸ ਕਰਕੇ ਝਾੜ ਘੱਟ ਹੁੰਦਾ। ਅੱਗੇ ਦੀ ਮੈਨੇਜਮੈਂਟ ਦੀ ਗੱਲ ਕਰ ਲਈਏ, ਇਸ ਦੇ ਹੱਲ ਦੇ ਵਿੱਚ ਪਹਿਲਾ ਹੱਲ ਇਹਨਾਂ ਨੇ ਪਰਾਲੀ ਨੂੰ ਜ਼ਮੀਨ 'ਚੋਂ ਬਾਹਰ ਕੱਢਣਾ ਅਤੇ ਜਾਂ ਇਸ ਨੂੰ ਡਿਸਟਰਕਟ ਕਰਨਾ, ਯਾਨੀ ਕਿ ਖਤਮ ਕਰ ਦੇਣਾ। ਦੂਜਾ ਹੱਲ ਵਾਹ ਵਹਾਈ ਅਤੇ ਉਸ ਤੋਂ ਬਾਅਦ ਉਸ ਨੂੰ ਪਾਣੀ ਲਾ ਦੇਣਾ, ਇਹ ਵੀ ਇਹਦਾ ਹੱਲ ਹੈ। ਜੈਵਿਕ ਹੱਲ ਦੇ ਵਿੱਚ ਟਰਾਈਕੋਕਾਰਡ ਆਉਂਦੇ ਨੇ, ਜਿਨ੍ਹਾਂ ਦੇ ਵਿੱਚ 50,000 ਤੋਂ 1000 ਟਰਾਈਕੋਗ੍ਰਾਮਾ ਪਰ ਹੈਕਟੇਅਰ ਲਾ ਦਿੱਤੇ ਜਾਣ। ਰਸਾਇਣਿਕ ਹੱਲ ਦੇ ਵਿੱਚ ਇਹਨਾਂ ਨੇ 875 ਮਿਲੀਲੀਟਰ ਟਰਾਈਐਜ਼ੋਫੋਸ 40 EC ਜਾਂ 2.5 ਲੀਟਰ ਕਲੋਰੋਪਾਇਰੋਫੋਸ 250 ਲੀਟਰ ਪਾਣੀ ਪ੍ਰਤੀ ਹੈਕਟੇਅਰ ਅਤੇ ਪ੍ਰਤੀ ਏਕੜ 350 ml ਟਰਾਈਐਜ਼ੋਫੋਸ ਅਤੇ 1 ਲੀਟਰ ਕਲੋਰੋਪਾਇਰੋਫੋਸ ਦੀ ਵਰਤੋਂ ਕੀਤੀ ਜਾਵੇ। ਅੱਗੇ ਆਪਾਂ ਇੱਕ ਹੋਰ ਵੈਬਸਾਈਟ ਤੋਂ ਕੁਝ ਰਿਸਰਚ ਕੀਤੀ ਹੈ, ਉਹਦੇ ਬਾਰੇ ਗੱਲ ਕਰਦੇ ਹਾਂ। ਇਹਨਾਂ ਮੁਤਾਬਕ 80 ਤੋਂ 300 ਆਂਡੇ ਦਿੱਤੇ ਜਾ ਸਕਦੇ ਨੇ ਇੱਕ ਮੌਥ ਦੁਆਰਾ, ਇੱਕ ਭਮੱਕੜ ਦੁਆਰਾ, ਅਤੇ ਇਹ ਦੋ ਜਾਂ ਤਿੰਨ ਲਾਈਨਾਂ ਦੇ ਵਿੱਚ ਪੱਤਿਆਂ ਦੇ ਉੱਪਰ ਜਾਂ ਗਰਾਊਂਡ 'ਤੇ ਹੋ ਸਕਦੇ ਨੇ। ਆਂਡਿਆਂ ਦੇ ਵਿੱਚੋਂ ਨਿਕਲਣ ਤੋਂ ਬਾਅਦ ਜਿਹੜੇ ਲਾਰਵਾ ਹੁੰਦੇ ਨੇ, ਉਹ ਗਰੁੱਪਸ ਦੇ ਵਿੱਚ ਹੀ ਹਮਲਾ ਕਰਦੇ ਨੇ ਅਤੇ ਜਿਸ ਕਰਕੇ ਇਹਦਾ ਡੈਮੇਜ ਹੈ ਜਿਹੜਾ ਨੁਕਸਾਨ ਹੈ ਇਹਦਾ, ਉਹ ਕਾਫੀ ਜ਼ਿਆਦਾ ਹੁੰਦਾ। ਬਾਕੀ ਇਹਨਾਂ ਨੇ ਕੁਦਰਤੀ ਤਰੀਕੇ ਨਾਲ ਖਤਮ ਕਰਨ ਦੇ ਵਿੱਚ ਇਹਨੂੰ ਇਸ ਦੇ ਵਿੱਚ ਟਰਾਈਕੋਗ੍ਰਾਮਾ ਦੱਸਿਆ, ਜਿਹੜਾ ਆਪਾਂ ਪਿੱਛੇ ਗੱਲ ਕੀਤੀ ਹੈ, ਅਤੇ ਇਸ ਦੇ ਨਾਲ ਹੀ ਜਿਹੜੀਆਂ ਮੱਕੜੀਆਂ ਆਪਣੇ ਖੇਤ ਦੇ ਵਿੱਚ ਹੁੰਦੀਆਂ ਨੇ, ਜਾਂ ਉਹ ਲਾਲ ਜਿਹੀ ਭੂੰਡੀ ਜਿਹੀ ਫਿਰਦੀ ਹੁੰਦੀ ਆ ਉਹ, ਜਾਂ ਜਿਹੜੇ ਗਰਾਸ ਹੋਪਰਸ, ਜਿਹੜੇ ਘੋੜੇ ਜਿਨ੍ਹਾਂ ਨੂੰ ਹਰੇ ਰੰਗ ਦੇ ਆਪਾਂ ਕਹਿੰਦੇ ਹਾਂ, ਡਰੈਗਨ ਫਲਾਈ ਜਿਹੜਾ ਉਹ ਹੈਲੀਕਾਪਟਰ ਜਿਹਾ ਤੁਰਿਆ ਫਿਰਦਾ ਹੁੰਦਾ ਖੇਤਾਂ ਦੇ ਵਿੱਚ। ਤੀਸਰੀ ਗੱਲ ਆਪਾਂ ਦੈਨਿਕ ਭਾਸਕਰ ਦੀ ਸਹਾਇਤਾ ਦੇ ਨਾਲ ਕਰਦੇ ਹਾਂ। ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਤਾਪਮਾਨ ਦੇ ਜ਼ਿਆਦਾ ਹੋਣ ਨਾਲ ਵੀ ਗੁਲਾਬੀ ਸੁੰਡੀ ਦਾ ਖਤਰਾ ਜਿਹੜਾ ਉਹ ਵੱਧ ਜਾਂਦਾ, ਇਹਦਾ ਹਮਲਾ ਵੱਧਦਾ। ਅਤੇ ਇਹਦੇ ਹੱਲ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਕਣਕ ਨੂੰ ਪਾਣੀ ਲਾ ਦਿੱਤਾ ਜਾਵੇ ਅਤੇ ਉਸ ਤੋਂ ਬਾਅਦ ਇਹਦੇ ਜਿਹੜੇ ਸ਼ਿਕਾਰੀ ਨੇ ਗੁਲਾਬੀ ਸੁੰਡੀ ਦੇ, ਜਿਨ੍ਹਾਂ ਦੇ ਵਿੱਚ ਪੰਛੀ ਹੈਗੇ ਸਾਡੇ ਕੋਲ ਜਾਂ ਹੋਰ ਪਿੱਛੇ ਆਪਾਂ ਗੱਲ ਕੀਤੀ ਹੈ, ਉਹ ਇਸ ਨੂੰ ਖਾ ਸਕਦੇ ਨੇ। ਤਾਂ ਇਹ ਸੀ ਗੁਲਾਬੀ ਸੁੰਡੀ ਸਾਡੇ ਕੋਲ ਕਿੱਥੋਂ ਆਉਂਦੀ ਹੈ। ਇਹ ਆਪਣੇ ਖੇਤਾਂ 'ਚ ਹੀ ਰਹਿੰਦੀ ਹੈ, ਇੱਕ ਸੀਜ਼ਨ ਤੋਂ ਅਗਲੇ ਸੀਜ਼ਨ ਦੇ ਵਿੱਚ ਮਾਈਗ੍ਰੇਟ ਹੁੰਦੀ ਰਹਿੰਦੀ ਹੈ। ਝੋਨੇ ਦੀਆਂ ਲੰਮੀਆਂ ਕਿਸਮਾਂ ਕਾਰਨ ਵੀ ਇਹ, ਕਿਉਂਕਿ ਸਾਡੇ ਕੋਲ ਝੋਨਾ ਵੱਢਣ ਤੋਂ ਬਾਅਦ ਕਣਕ ਬੀਜਣ ਦਾ ਸਮਾਂ ਬਹੁਤ ਘੱਟ ਹੁੰਦਾ ਅਤੇ ਅਸੀਂ ਉਸੇ ਗਿੱਲ 'ਚ ਬੀਜ ਦਿੰਦੇ ਹਾਂ। ਪਰ ਜੇਕਰ ਅਸੀਂ ਸਾਡੇ ਕੋਲ ਛੋਟੀਆਂ ਵਰਾਇਟੀਆਂ ਹੋਣ ਅਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਵਿੱਚ ਵਾਹ ਕੇ ਅਤੇ ਪਾਣੀ ਲਾ ਕੇ ਇਸ ਮੁਸ਼ਕਲ ਦਾ ਹੱਲ ਕਰ ਸਕਦੇ ਹਾਂ। ਹਾਲਾਂਕਿ ਸਾਡੇ ਆਪਣੇ ਖੇਤਾਂ ਦੇ ਵਿੱਚ ਇਹ ਸਮੱਸਿਆ ਨਹੀਂ ਆਈ, ਕਿਉਂਕਿ ਸ਼ਾਇਦ ਅਸੀਂ ਬੀਜ ਨੂੰ ਸੋਧ ਕੇ ਬੀਜਦੇ ਹਾਂ ਕਲੋਰੋਪਾਇਰੀਫੋਸ ਜਾਂ ਥਾਇਆਮਥੋਕਸਮ ਨਾਲ, ਪਰ ਵੱਡੇ ਪੱਧਰ ਦੇ ਉੱਪਰ ਲੋਕਾਂ ਨੂੰ ਇਹ ਸਮੱਸਿਆ ਆ ਰਹੀ ਹੈ ਅਤੇ ਉਹਦੀਆਂ ਬਹੁਤ ਸਾਰੀਆਂ ਵੀਡੀਓਜ਼ ਆਪਾਂ ਦੇਖ ਰਹੇ ਹਾਂ ਹਰ ਰੋਜ਼। ਤਾਂ ਇਹ ਸੀ ਕੁਝ ਹੱਲ, ਕਿੱਥੋਂ ਆਈ, ਕੀ ਇਹਦਾ ਜੀਵਨ ਚੱਕਰ ਹੈ। ਵੀਡੀਓ ਦੇ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।